ਜਗਬੀਰ ਸਿੰਘ ਜੀ ਜੀ, ਇਹ ਜਿਹੜਾ ਸਥਾਨ ਹੈ, ਇਹਦੀ ਸਾਰੀ ਸੇਵਾ ਜਿਹੜੀ ਹੈ, ਕਹਿਣਾ ਬੜਾ ਸੌਖਾ ਹੁੰਦਾ ਤੇ ਕਰਨਾ ਬਹੁਤ ਔਖਾ ਹੁੰਦਾ।
ਬਹੁਤ ਔਖਾ ਹੁੰਦਾ ਜੀ।
ਇਹ ਸਾਰੀ ਇਹ ਵੀ ਮੈਦਾਨ ਹੀ ਸੀ ਇੱਥੇ ਇੱਥੇ ਅਸੀਂ ਜਿਹੜਾ ਖੇਤੀਬਾੜੀ ਕਰਦੇ ਰਹੇ ਹਾਂ। ਤੇ ਹੁਣ ਜਿਹੜਾ ਜਦੋਂ ਬਾਬਾ ਸੰਤਾ ਸਿੰਘ ਜੀ ਚੜ੍ਹਾਈ ਕੀਤੀ ਸੀ, ਉਦੋਂ ਉਹਨਾਂ ਦਾ ਜਿਹੜਾ ਮੈਂ ਉੱਤਰਾਧਿਕਾਰੀ ਸੀ ਤੇ ਉਹਨਾਂ ਦਾ ਜਿਹੜਾ ਸੰਸਕਾਰ ਸੀ ਉਹ ਇਸ ਜਗ੍ਹਾ ਤੇ ਕੀਤਾ ਗਿਆ।
ਜੀ,
ਯਾਦਗਾਰ ਸੱਚਖੰਡ ਵਾਸੀ ਜਥੇਦਾਰ ਬਾਬਾ ਸੰਤਾ ਸਿੰਘ ਜੀ ਬੁੱਢਾ ਦਲ, ਇਹ ਉਹਨਾਂ ਦੀ ਯਾਦ ਦੇ ਵਿੱਚ ਇਹ ਸਥਾਨ ਬਣਾਇਆ ਹੋਇਆ ਬਣਿਆ ਹੋਇਆ ਤੇ ਜਿਹੜੀ ਆਪਾਂ ਗੱਲ ਕਰਦੇ ਹਾਂ ਜਦੋਂ ਬੁੱਢਾ ਦਲ ਦੇ ਜਥੇਦਾਰੀ ਦੀ ਗੱਲ ਕਰਦੇ ਹਾਂ, ਜਿਹੜੀ ਹੈ ਜਿਸ ਕੈ ਮਸਤਕ ਭਾਗ ਸੇ ਸੇਵਾ ਲਾਇਆ।
ਜੀ। ਜੀ, ਹੂੰ ਜੀ,
ਜਥੇਦਾਰੀ ਜਿਹੜੀ ਹੈ ਉਹ ਸੇਵਾ ਦੇ ਨਾਲ ਮਿਲਦੀ ਹੈ, ਕਿਸੇ ਨੂੰ ਮਾਰਿਆ, ਕਿਸੇ ਨੂੰ ਆਪਣੇ ਗੋਲੀਆਂ ਨਾਲ ਜਾਂ ਇਹ ਚੀਜ਼ਾਂ ਨਾਲ ਜਥੇਦਾਰੀ ਨਹੀਂ ਮਿਲਦੀ।
ਬਿਲਕੁਲ ਬਿਲਕੁਲ।
ਜਥੇਦਾਰੀ ਮਿਲਦੀ ਹੈ ਉਹ ਸੇਵਾ ਤੇ ਸਿਮਰਨ ਦੇ ਨਾਲ।
ਹੂੰ
ਮੈਂ ਬੁੱਢਾ ਦਲ ਦੇ ਵਿੱਚ ਬਚਪਨ ਦੇ ਵਿੱਚ ਤਕਰੀਬਨ ਅੱਠ ਸਾਲ ਦਾ ਸੀ ਜਦੋਂ ਮੈਂ ਬੁੱਢਾ ਦਲ ਦੇ ਵਿੱਚ ਭਰਤੀ ਹੋਇਆ।
ਬਿਲਕੁਲ, ਹਾਂਜੀ।
ਇਹ ਸਾਰੇ ਜਿਹੜੇ ਸਾਰੇ ਬੁੱਢਾ ਦਲ ਦੇ ਆ ਆ ਕੋਠੀਆਂ ਦੇਖ ਰਹੇ ਹੋ, ਬੁੱਢਾ ਦਲ ਦੇ ਸਾਰੇ ਸਿੱਖੀ ਸੇਵਕੀ ਚੋਂ ਹੀ ਨੇ ਇਹ ਸਾਰੇ ਜਿਹੜੇ ਹੈ।
ਜੀ।
ਤੇ ਆਹ ਜਿਹੜਾ ਆਪ ਜੀ ਦਰਸ਼ਨ ਕਰ ਰਹੇ ਹੋ, ਜਿਹੜੇ ਸਰਕਾਰੀ ਕਹਿੰਦੇ ਨੇ ਨਾ, ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਆਹ ਜਿਹੜੇ ਆਪਣੇ ਇਹ ਨਿਸ਼ਾਨ ਸਾਹਿਬ ਲੱਗਿਆ ਹੋਇਆ, ਇਹ ਪੜ੍ਹੋ ਇਹਨੂੰ, ਪੜ੍ਹ ਕੇ ਫਿਰ ਆਪਣੇ ਆਪ ਹੀ ਜਿਹੜਾ ਪਤਾ ਲੱਗ ਜਾਊਗਾ।
ਨਿਸ਼ਾਨ ਸਾਹਿਬ ਜੀ ਹੂੰ ਜੀ,
ਇੱਥੇ ਜਿਹੜੇ ਹੈ ਮੇਰੇ ਚਾਰ ਜਿਹੜੇ ਪਰਿਵਾਰ ਦੇ ਮੇਰੇ ਪਿਤਾ,
ਹੂੰ ਸ਼ਹੀਦ ਜਥੇਦਾਰ ਆਸਾ ਸਿੰਘ ਜੀ, ਭਾਈ ਭਜਨ ਸਿੰਘ ਜੀ, ਭਾਈ ਜਗਦੀਸ਼ ਸਿੰਘ ਜੀ, ਕਾਕਾ ਕਰਮਜੀਤ ਸਿੰਘ ਜੀ, ਇਹ ਚਾਰ ਸਿੰਘ ਸ਼ਹੀਦ ਕੀਤੇ ਗਏ
ਇਹ ਚਾਰ, ਇਹ ਜਥੇਦਾਰ ਆਸਾ ਸਿੰਘ ਮੇਰੇ ਪਿਤਾ ਇਹ ਮੇਰੇ ਵੱਡੇ ਭਾਈ ਭਜਨ ਸਿੰਘ ਜੀ, ਇਹ ਭਾਈ ਜਗਦੀਸ਼ ਸਿੰਘ ਜੀ ਤੇ ਕਾਕਾ ਕਰਮਜੀਤ ਸਿੰਘ ਜੀ।
ਜੀ, ਕਰਮਜੀਤ
ਇਹਨਾਂ ਨੂੰ ਜਿਹੜਾ ਸੀ ਬਗੀਚੀ ਬੁੱਢਾ ਦਲ ਦੀ ਛਾਉਣੀ ਜਿੱਥੇ ਸਾਡੀ ਆਪਣੇ ਉੱਥੇ ਬਾਬਾ ਸੰਤਾ ਸਿੰਘ ਜੀ ਠਹਿਰੇ ਹੋਏ ਸੀ ਤੇ ਉੱਥੇ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ ਉਹਨਾਂ ਦੇ ਕੋਲ ਇੱਥੇ ਮਿਲਣ ਵਾਸਤੇ ਆਏ ਹੋਏ ਸੀ।
ਜੀ, ਹੂੰ ਹੂੰ
ਤੇ ਮੈਂ ਉਸ ਵੇਲੇ ਜਿਹੜਾ ਉਹ ਬਾਬਾ ਆਪਣੇ ਸੁਰ ਸਿੰਘ, ਬਾਬਾ ਅਵਤਾਰ ਸਿੰਘ ਜੀ ਜਿਹੜੇ ਹੁਣ ਜਥੇਦਾਰ ਨੇ, ਉਦੋਂ ਇਹਨਾਂ ਦੇ ਪਿਤਾ ਸੀ ਬਾਬਾ ਦਇਆ ਸਿੰਘ ਜੀ।
ਹੂੰ ਜੀ,
ਇਹ ਦੋ ਹਜ਼ਾਰ ਆਪਣੇ ਸੱਤ ਦੀ ਗੱਲ ਹੈ,
ਹੂੰ
ਦੋ ਹਜ਼ਾਰ ਸੱਤ ਦੀ ਗੱਲ ਹੈ। ਤੇ ਉਦੋਂ ਮੈਂ ਉਹਨਾਂ ਨੂੰ ਦਰਸ਼ਨ ਕਰਨ ਵਾਸਤੇ ਉੱਥੇ ਪ੍ਰੋਗਰਾਮ 'ਚ ਹਾਜ਼ਰੀ ਲਵਾਉਣ ਗਿਆ ਸੀ।
ਹੂੰ
ਤੇ ਇਹ ਜਿਹੜੇ ਸੀ ਬੰਦੇ ਜਿਹੜੇ ਆਪਣੇ ਬਹੁਤ ਚਾਹਵਾਨ ਸੀ, ਸਾਨੂੰ ਵੀ ਸ਼ਾਇਦ ਮਾਰ ਕੇ ਅਸੀਂ ਤੇ ਜਥੇਦਾਰੀ ਜਿਹੜੀ ਪ੍ਰਾਪਤ ਹੋ ਜੂਗੀ।
ਹੂੰ ਜਥੇਦਾਰੀ ਪ੍ਰਾਪਤ ਹੋ ਜਾਵੇ।
ਜਿਹੜੇ ਅੱਜ ਕੱਲ੍ਹ ਹੈ ਜੀ ਬਹੁਤ ਵੱਡੀ ਕਾਇਰਤਾ ਹੈ।
ਇਹ ਕਾਇਰਤਾ ਨਹੀਂ ਬਾਬਾ ਜੀ? ਕਾਇਰਤਾ ਨਹੀਂ ਇਹ ਕਿਸੇ ਦੇ ਲਈ? ਹੂੰ
ਵੰਸ਼ਘਾਤ ਕਰਨਾ ਨਹੀਂ ਇਹ ਸਿੰਘਨ ਕੀ ਰੀਤ।
ਹੂੰ
ਇਹਨਾਂ ਨੇ ਜਿਹੜਾ ਵੰਸ਼ਘਾਤ ਕੀਤਾ, ਮੇਰੀਆਂ ਜਿਹੜੀਆਂ ਅਸੀਂ ਚਾਰ ਪੀੜ੍ਹੀਆਂ ਖਤਮ ਕੀਤੀਆਂ, ਮੇਰਾ ਪਿਤਾ, ਮੇਰੇ ਦੋ ਭਰਾ, ਮੇਰਾ ਭਤੀਜਾ, ਮੇਰਾ ਚਾਚਾ, ਇਹਨਾਂ ਨੇ ਜਿਹੜੇ ਸ਼ਹੀਦ ਕੀਤੇ।
ਹੂੰ
ਇਹ ਬੰਦੇ ਜਿਹੜੇ ਅੱਜ ਕੱਲ੍ਹ ਅਜੇ ਵੀ ਆਪਣੇ ਟੇਕਦੇ ਨਹੀਂ, ਪਰ ਗੁਰੂ ਸਾਹਿਬ ਸਮੱਤ ਬਖਸ਼ਣ।
ਹੂੰ ਹੂੰ ਜੀ,
ਇਹ ਜਿਹੜਾ ਨਿਸ਼ਾਨ ਸਾਹਿਬ ਹੈ, ਮੈਂ ਇੱਕ ਸਤਿਕਾਰ ਰੱਖਿਆ ਕਿ ਜਿੱਥੇ ਬਾਬਾ ਸੰਤਾ ਸਿੰਘ ਜੀ ਦਾ ਅਸਥਾਨ ਹੈ, ਉਹਨਾਂ ਤੋਂ ਉਹਨਾਂ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਯਾਦ 'ਚ ਆਪਾਂ ਨਿਸ਼ਾਨ ਸਾਹਿਬ ਝੁਲਾਏ।
ਹੂੰ ਹੂੰ। ਹਾਂਜੀ।
ਬੁੱਢਾ ਦਲ ਦੇ ਉਹ ਜਥੇਦਾਰ ਦਾ ਅਸਥਾਨ ਹੈ ਤੇ ਇਹ ਆਪਣੇ ਜਿਹੜੇ ਮੇਰੇ ਉਹਨਾਂ ਦੀ ਜਿਹੜੀ ਯਾਦ 'ਚ ਸ਼ਹੀਦ ਹੋਏ ਮੇਰੇ ਪਰਿਵਾਰ ਦੇ, ਉਹਨਾਂ ਦੀ ਯਾਦ 'ਚ ਨਿਸ਼ਾਨ ਸਾਹਿਬ ਇੱਕ ਸੌ ਗਿਆਰਾਂ ਫੁੱਟ ਦੇ ਇਹ ਝੂਲਦੇ ਨੇ।
ਹੂੰ। ਹੂੰ। ਸ਼ਹੀਦ ਹੋਏ ਸਿੰਘ। ਹੂੰ।
ਤੇ ਇਹ ਸਾਰਾ ਸਥਾਨ ਆਪਾਂ ਬਾਬਾ ਜੀ ਦੀ ਯਾਦ 'ਚ ਹੀ ਇਹ ਬਣਾਇਆ ਹੋਇਆ, ਬਾਬਾ ਸੰਤਾ ਸਿੰਘ ਜੀ ਦੇ।
ਯਾਦ। ਹੂੰ।
ਜਿਹੜੇ ਅੱਜ ਕੱਲ੍ਹ ਇਹ ਗੱਲਾਂ ਕਰਦੇ ਨੇ ਵੀ ਸ਼ਾਇਦ ਗੱਲਾਂ ਬਾਤਾਂ ਨਾਲ ਹੀ ਨਹੀਂ ਜਥੇਦਾਰੀ ਮਿਲਦੀ, ਸੇਵਾ ਨਾਲ ਤੇ ਸਿਮਰਨ ਨਾਲ ਜਿਹੜੀ ਹੈ ਜਥੇਦਾਰੀ ਸੇਵਾ ਮਿਲਦੀ ਹੈ ਦਲ ਪੰਥ ਦੀ।
ਬਿਲਕੁਲ। ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਸਤਿਗੁਰਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਅਕਾ।